ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਮੈਂ ਅਮਨਪ੍ਰੀਤ ਕੌਰ ਭੈਣਾਂ ਦੇ ਬੁਟੀਕ ਤੇ ਅੱਜ ਦੀ ਨਵੀਂ ਕਲੈਕਸ਼ਨ ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਤੇ ਲਓ ਜੀ, ਕਰਦੇ ਹਾਂ ਅੱਜ ਵਾਲੀ ਕਲੈਕਸ਼ਨ ਸ਼ੁਰੂ। ਬਹੁਤ ਹੀ ਜ਼ਿਆਦਾ ਸੋਹਣੀ ਕਲੈਕਸ਼ਨ ਰਹੇਗੀ ਔਰ ਨਾਲ ਹੀ ਸਕਰੀਨ ਦੇ ਉੱਪਰ ਆਪਣਾ WhatsApp number show ਹੋ ਰਿਹਾ। ਤੁਹਾਨੂੰ ਇਹਨਾਂ ਦੇ ਵਿੱਚੋਂ ਕੋਈ ਵੀ ਡਿਜ਼ਾਈਨ ਪਸੰਦ ਹੈ, ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ WhatsApp ਤੇ ਮੈਸੇਜ ਜਿਹੜਾ ਕਰ ਸਕਦੇ ਹੋ। ਅੱਜ ਦੀ ਕਲੈਕਸ਼ਨ ਦਾ ਪਹਿਲਾ ਸੂਟ ਰਹੇਗਾ ਬਹੁਤ ਹੀ ਜ਼ਿਆਦਾ ਸੋਹਣਾ ਕਾਟਨ ਦੇ ਉੱਪਰ। ਹਜੇ ਕਈ ਜਗ੍ਹਾ ਦੇ ਉੱਪਰ ਜਿਹੜੀ ਗਰਮੀ ਹੈ, ਉਸ ਕਰਕੇ ਕੁਝ ਭੈਣਾਂ ਜਿਹੜੀਆਂ ਨੇ ਕਾਟਨ ਦੇ ਸੂਟ ਰੈਡੀ ਕਰਵਾ ਰਹੀਆਂ ਨੇ। ਬਾਕੀ ਤੁਸੀਂ ਆਪਣੇ ਮੌਸਮ ਦੇ ਅਕੋਰਡਿੰਗ ਜਿਹੜੀ ਸਾਡੇ ਕੋਲ ਸੂਟ ਉਹ ਰੈਡੀ ਕਰਵਾ ਸਕਦੇ ਹੋ। ਅਗਰ ਤੁਹਾਡੇ ਕੰਟਰੀ ਦੇ ਵਿੱਚ ਹਨਾ ਠੰਡ ਹੈ ਤਾਂ ਤੁਸੀਂ ਇਸ ਨੂੰ ਗਰਮ ਫੈਬਰਿਕ ਦੇ ਉੱਪਰ ਕਰਵਾ ਸਕਦੇ ਹੋ, ਪਸ਼ਮੀਨੇ ਤੇ ਕਰਵਾ ਸਕਦੇ ਹੋ। ਔਰ ਇੱਕ ਗੱਲ ਹੋਰ, ਅਗਰ ਤੁਹਾਨੂੰ ਇਹਨਾਂ ਦੇ ਵਿੱਚੋਂ ਕੋਈ ਵੀ ਡਿਜ਼ਾਈਨ ਪਸੰਦ ਹੈ, ਜ਼ਰੂਰੀ ਨਹੀਂ ਕਿ ਅਗਰ ਤੁਹਾਨੂੰ ਮੈਂ ਕਾਟਨ ਬੇਸ ਤੇ ਦਿਖਾ ਰਹੀ ਤੁਸੀਂ ਕਾਟਨ ਤੇ ਹੀ ਕਰਵਾਉਣੇ, ਤੁਸੀਂ ਇਸ ਨੂੰ ਕਿਸੇ ਵੀ ਫੈਬਰਿਕ ਦੇ ਉੱਪਰ ਕਰਵਾ ਸਕਦੇ ਹੋ। ਕਰੇਪ ਤੇ ਕਰਵਾਓ ਤਾਂ ਇਹਦੀ ਲੁੱਕ ਜਿਹੜੀ ਪਾਰਟੀ ਵੇਅਰ ਲੁੱਕ ਬਣ ਜਾਏਗੀ। ਲਓ ਜੀ, ਅੱਜ ਦੀ ਕਲੈਕਸ਼ਨ ਦਾ ਪਹਿਲਾ ਕਲਰ ਚੈੱਕ ਕਰ ਲਓ ਔਰ ਡਿਜ਼ਾਈਨ ਚੈੱਕ ਕਰ ਲਓ। ਬਹੁਤ ਸੋਹਣਾ ਡਿਜ਼ਾਈਨ ਰਹੇਗਾ, ਕਲਰ ਬਹੁਤ ਪਿਆਰਾ ਰਹੇਗਾ। ਗੱਲ ਕਰਾਂ ਅਗਰ ਮੈਂ ਕਲਰ ਦੀ ਤਾਂ ਪੀਕੌਕ ਸ਼ੇਡ ਦੇ ਵਿੱਚ ਜਿਹੜਾ ਕਲਰ ਇਹ ਵਾਲਾ ਰਹੇਗਾ, ਠੀਕ ਹੈ ਜੀ। ਪੂਰੀ ਸ਼ਰਟ ਦੇ ਵਿੱਚ ਤੁਹਾਨੂੰ ਬੂਟੀ ਮਿਲੇਗੀ, ਤੁਸੀਂ ਦੇਖ ਸਕਦੇ ਹੋ। ਬਹੁਤ ਸੋਹਣਾ ਸਿੰਪਲ ਸੋਬਰ ਜਿਹਾ ਡਿਜ਼ਾਈਨ ਹੈ, ਮਸ਼ੀਨ ਵਰਕ ਰਹੇਗਾ। ਅਗਰ ਇਸ ਨੂੰ ਆਪਣਾ ਸਿੰਥੈਟਿਕ ਫੈਬਰਿਕ ਦੇ ਉੱਪਰ ਕਰਾਂਗੇ ਤਾਂ ਤੁਹਾਡੇ ਜਿਹੜਾ ਸੂਟ ਹੈ ਇਹ ਪਾਰਟੀ ਵੇਅਰ ਲੁੱਕ ਦੇ ਵਿੱਚ ਰੈਡੀ ਹੋ ਜਾਏਗਾ। ਤੁਸੀਂ ਐਨੀ ਫੰਕਸ਼ਨ ਦੇ ਉੱਪਰ ਜਿਹੜਾ ਵੇਅਰ ਕਰ ਸਕਦੇ ਹੋ, ਠੀਕ ਹੈ। ਇਸ ਦੇ ਵਿੱਚ ਆਪਾਂ ਨੇ ਦੋ ਤਿੰਨ ਤਰ੍ਹਾਂ ਦੇ ਥ੍ਰੈਡ ਦੇ ਜਿਹੜੇ ਕਲਰ ਐਡ ਕੀਤੇ ਨੇ ਔਰ ਇੱਕ ਆਪਾਂ ਬਾਜ਼ੂ ਦੇ ਉੱਪਰ ਤੁਸੀਂ ਦੇਖ ਸਕਦੇ ਹੋ ਜਰੀ ਲਗਾ ਕੇ ਆਪਾਂ ਜਿਹੜਾ ਬਾਜ਼ੂ ਦੇ ਉੱਪਰ ਕੰਮ ਕੀਤਾ। ਔਰ ਅਗਰ ਮੈਂ ਲੇਸ ਦੀ ਗੱਲ ਕਰਾਂ ਤਾਂ ਬਹੁਤ ਪਿਆਰੀ ਲੇਸ ਜਿਹੜੀ ਆਪਾਂ ਦਿੱਤੀ ਹੋਈ ਹੈ ਸੂਟ ਦੇ ਉੱਪਰ। ਚਲੋ ਜੀ, ਪੂਰੀ ਸ਼ਰਟ ਦੇ ਤੁਹਾਨੂੰ ਬੂਟੀ ਮਿਲੇਗੀ। ਔਰ ਜਿਹੜੇ ਆਪਾਂ ਤੁਹਾਨੂੰ ਵਰਕ ਵਾਲੇ ਸੂਟ ਦਿਖਾਉਣੇ, ਚਾਹੇ ਉਹ ਮਸ਼ੀਨ ਵਰਕ ਨੇ, ਚਾਹੇ ਉਹ ਹੈਂਡ ਵਰਕ ਨੇ, ਪਲੀਜ਼ ਤੁਹਾਡੇ ਉਹ ਮੈਜ਼ਰਮੈਂਟ ਦੇ ਅਕੋਰਡਿੰਗ ਰੈਡੀ ਹੋਣਗੇ। ਕੁਝ ਭੈਣਾਂ ਦੇ ਸਾਨੂੰ ਮੈਸੇਜ ਆ ਜਾਂਦੇ ਨੇ ਕਿ ਸੇਮ ਅਵੇਲੇਬਲ ਹੈ। ਦੇਖੋ, ਸੇਮ ਤੁਸੀਂ ਬਣਾ ਸਕਦੇ ਹੋ, ਆਪਣਾ ਮੈਜ਼ਰਮੈਂਟ ਸਾਨੂੰ ਸੈਂਡ ਕਰੋ, ਤੁਹਾਡੇ ਮੈਜ਼ਰਮੈਂਟ ਦੇ ਅਕੋਰਡਿੰਗ ਜਿਹੜੇ ਤੁਹਾਡੇ ਸੂਟ ਨੇ ਉਹ ਰੈਡੀ ਹੋ ਜਾਣਗੇ। ਇਸ ਤਰ੍ਹਾਂ ਘੇਰੇ ਦੇ ਉੱਪਰ ਕੰਮ ਰਹੇਗਾ, ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣਾ ਘੇਰੇ ਦੇ ਉੱਪਰ ਕੰਮ ਹੈ ਔਰ 3-2 ਦੇ ਹਿਸਾਬ ਦੇ ਨਾਲ ਆਪਾਂ ਜਿਹੜੇ ਫਲਾਵਰ ਨੇ ਉਹ ਰੈਡੀ ਕੀਤੇ ਹੋਏ ਨੇ ਜੀ। ਇਸ ਤਰ੍ਹਾਂ ਕਲਰ ਤੁਸੀਂ ਕੋਈ ਵੀ ਬਣਾ ਸਕਦੇ ਹੋ, ਠੀਕ ਹੈ। ਜ਼ਰੂਰੀ ਨਹੀਂ ਕਿ ਤੁਹਾਨੂੰ ਜਿਹੜਾ ਕਲਰ ਦਿਖਾਇਆ ਤੁਸੀਂ ਉਸੇ ਕਲਰ ਦੇ ਉੱਪਰ ਰੈਡੀ ਕਰਵਾ ਸਕਦੇ ਹੋ। ਇਸ ਤਰ੍ਹਾਂ ਹੀ ਆਪਣੀ ਬਾਟਮ ਦੇ ਉੱਪਰ ਕੰਮ ਰਹੇਗਾ। ਚਲੋ, ਜਿਵੇਂ ਮੈਂ ਤੁਹਾਨੂੰ ਦਿਖਾਇਆ ਕਿ ਆਪਣਾ ਬਹੁਤ ਸੋਹਣਾ ਸਲਵਾਰ ਦੇ ਉੱਪਰ ਕੰਮ ਰਹੇਗਾ, ਠੀਕ ਹੈ। ਸਲਵਾਰ ਦੇ ਉੱਪਰ ਕੰਮ ਕਰਵਾਉਣਾ ਨਾ ਕਰਵਾਉਣਾ ਤੁਹਾਡੀ ਚੁਆਇਸ ਰਹੇਗੀ, ਤੁਸੀਂ ਸਕਿਪ ਵੀ ਕਰਵਾ ਸਕਦੇ ਹੋ ਐਂਡ ਤੁਸੀਂ ਜਿੱਦਾਂ ਹੀ ਬਣਿਆ ਹੋਇਆ ਐਜ਼ it ਵੀ ਤੁਸੀਂ ਬਣਾ ਸਕਦੇ ਹੋ, ਠੀਕ ਹੈ ਜੀ। ਕਲਰ ਬਹੁਤ ਸੋਹਣਾ, ਤੁਸੀਂ ਕਾਟਨ ਤੇ, ਪਸ਼ਮੀਨੇ ਤੇ, ਕਰੇਪ ਤੇ, ਐਨੀ ਕਲਰ ਦੇ ਉੱਪਰ, ਐਨੀ ਫੈਬਰਿਕ ਦੇ ਉੱਪਰ ਤੁਸੀਂ ਜਿਹੜਾ ਕੰਮ ਹੈ ਉਹ ਕਰਵਾ ਸਕਦੇ ਹੋ। ਲਓ ਜੀ, ਦੁਪੱਟਾ ਚੈੱਕ ਕਰੋ, ਬਹੁਤ ਸੋਹਣਾ ਦੁਪੱਟਾ ਡਾਈ ਹੋਇਆ ਜੀ ਇਹਦੇ ਨਾਲ। ਔਰ ਦੁਪੱਟੇ ਹਮੇਸ਼ਾ ਹੀ ਤੁਹਾਨੂੰ ਜਿਹੜੇ ਸਾਡੇ ਨਾਲ ਖੁੱਲੇ ਡੁੱਲੇ ਮਿਲਣਗੇ, ਠੀਕ ਹੈ ਜੀ, ਔਰ ਸਿਰ ਦੇ ਉੱਪਰ ਆਰਾਮ ਨਾਲ ਟਿਕਣਗੇ। ਹੁਣ ਤੁਸੀਂ ਦੁਪੱਟੇ ਦੀ ਚੌੜਾਈ ਚੈੱਕ ਕਰੋ, ਕਿੰਨਾ ਸੋਹਣਾ ਤੇ ਕਿੰਨਾ ਖੁੱਲਾ ਡੁੱਲਾ ਦੁਪੱਟਾ ਹੈ, ਠੀਕ ਹੈ ਜੀ। ਲਓ ਜੀ, ਅਗਰ ਤੁਸੀਂ ਕਰੇਪ ਫੈਬਰਿਕ ਦੇ ਉੱਪਰ ਕਰਵਾਓਗੇ, ਸਿੰਥੈਟਿਕ ਫੈਬਰਿਕ ਦੇ ਉੱਪਰ ਕਰਵਾਓਗੇ ਤਾਂ ਤੁਹਾਨੂੰ ਜਿਹੜਾ ਦੁਪੱਟੇ ਦਾ ਫੈਬਰਿਕ ਹੈ ਉਹ ਨਾਲ ਤੁਹਾਨੂੰ ਚਨੌਨ ਦੇ ਵਿੱਚ ਰੱਖਣਾ ਪਏਗਾ, ਕਿਉਂਕਿ ਦੇਖੋ ਕਾਟਨ ਦੇ ਨਾਲ ਆਪਾਂ ਕਾਟਨ ਦਾ ਦੁਪੱਟਾ ਐਡ ਕਰ ਸਕਦੇ ਹਾਂ, ਬਟ ਜਦੋਂ ਸਿੰਥੈਟਿਕ ਫੈਬਰਿਕ ਆਪਾਂ ਐਡ ਕਰਦੇ ਹਾਂ ਤਾਂ ਉਹਦੇ ਨਾਲ ਸਾਨੂੰ ਦੁਪੱਟਾ ਵੀ ਉਸੇ ਫੈਬਰਿਕ ਦੇ ਅਕੋਰਡਿੰਗ ਜਿਹੜਾ ਰੈਡੀ ਕਰਨਾ ਪੈਂਦਾ, ਕਿਉਂਕਿ ਕਲਰ ਜਿਹੜਾ ਉਹ ਪ੍ਰੋਪਰ ਨਹੀਂ ਬਣਦਾ। ਅਗਰ ਸੂਟ ਦਾ ਫੈਬਰਿਕ ਕੁਝ ਹੋਰ ਕਰ ਦਈਏ, ਦੁਪੱਟੇ ਦਾ ਫੈਬਰਿਕ ਕੁਝ ਹੋਰ ਕਰ ਦਈਏ ਤਾਂ ਕਲਰ ਕੰਟਰਾਸਟ ਦਾ ਕਾਫੀ ਜ਼ਿਆਦਾ ਫਰਕ ਜਿਹੜਾ ਪੈ ਜਾਂਦਾ ਹੈ, ਠੀਕ ਹੈ ਜੀ। ਲਓ ਜੀ, ਸੇਮ ਡਿਜ਼ਾਈਨ ਪਸੰਦ ਆ ਤੁਸੀਂ ਸੇਮ ਵੀ ਕਰਵਾ ਸਕਦੇ ਹੋ, ਠੀਕ ਹੈ। ਅਗਰ ਕਲਰ ਡਿਜ਼ਾਈਨ ਤੁਸੀਂ ਚੇਂਜ ਕਰਨਾ ਚਾਹੁੰਦੇ ਤੁਸੀਂ ਚੇਂਜ ਵੀ ਕਰ ਸਕਦੇ ਹੋ।
ਲਓ ਜੀ, ਅਗਲਾ ਕਲਰ ਤੇ ਡਿਜ਼ਾਈਨ ਚੈੱਕ ਕਰੋ, ਬਹੁਤ ਸੋਹਣਾ ਡਿਜ਼ਾਈਨ ਬਣਿਆ ਹੋਇਆ ਜੀ। ਇਹਦਾ ਸਿਰਫ ਆਪਾਂ ਨੇ ਚਾਕਾਂ ਦੇ ਉੱਪਰ ਕੰਮ ਕੀਤਾ ਹੋਇਆ, ਠੀਕ ਹੈ, ਤੁਸੀਂ ਦੇਖ ਸਕਦੇ ਹੋ। ਅਗਰ ਤੁਸੀਂ ਇਕੱਲਾ ਚਾਕਾਂ ਦਾ ਕੰਮ ਨਹੀਂ ਲਾਈਕ ਕਰਦੇ, ਤੁਸੀਂ ਨਾਲ ਘੇਰੇ ਤੇ ਵੀ ਕਰਵਾ ਸਕਦੇ ਹੋ, ਠੀਕ ਹੈ ਜੀ। ਫੈਬਰਿਕ ਜਿਹੜਾ ਰਹੇਗਾ ਕਾਟਨ ਬੇਸ ਰਹੇਗਾ, ਠੀਕ ਹੈ, ਰੂਬੀ ਕਾਟਨ ਰਹੇਗੀ, ਬਹੁਤ ਹੀ ਪਿਆਰੀ ਜੀ। ਕਿਉਂਕਿ ਕੁਝ ਕੰਟਰੀ 'ਚ ਮੈਂ ਤੁਹਾਨੂੰ ਜਿਵੇਂ ਦੱਸਿਆ ਕਿ ਹਜੇ ਗਰਮੀ ਹੈ, ਜਿੱਥੇ ਠੰਡ ਹੈ ਉੱਥੇ ਪਸ਼ਮੀਨੇ ਦੇ ਉੱਪਰ ਬਣ ਰਹੇ ਨੇ, ਜਿੱਥੇ ਸਰਦੀ ਹੈ ਔਰ ਜਿੱਥੇ ਗਰਮੀ ਹੈ ਉੱਥੇ ਕਾਟਨ ਦੇ ਉੱਪਰ ਬਣ ਰਹੇ ਨੇ। ਚਲੋ ਜੀ, ਨੈਕ ਡਿਜ਼ਾਈਨ ਚੈੱਕ ਕਰੋ, ਬਹੁਤ ਸੋਹਣਾ ਸਿੰਪਲ ਸੋਬਰ ਜਿਹਾ ਡੀਸੈਂਟ ਜਿਹਾ ਨੈਕ ਬਣਿਆ ਹੋਇਆ। ਸਾਡੇ ਜਿੰਨੇ ਵੀ ਹੁਣ ਤੱਕ ਡਿਜ਼ਾਈਨ ਬਣ ਰਹੇ ਨੇ, ਡਿਜ਼ਾਈਨਿੰਗ ਦੇਖੋ ਬਹੁਤ ਤਰ੍ਹਾਂ ਦੀ ਹੋਏ ਨੇ ਸੂਟਾਂ ਦੇ ਉੱਪਰ, ਪਰ ਜਿਹੜਾ ਪੋਟਲੀ ਬਟਨ ਨੈਕ ਆਪਾਂ ਕਹੀਏ ਉਹ ਬਹੁਤ ਸੋਹਣਾ ਲੱਗਦਾ, ਬੜਾ ਹੀ ਪਿਆਰਾ ਜਿਹਾ ਸਿੰਪਲ ਜਿਹਾ ਨੈਕ ਬਣਦਾ ਔਰ ਇਹਦਾ ਲੁੱਕ ਜਿਹੜੀ ਬਹੁਤ ਜ਼ਿਆਦਾ ਸੋਹਣੀ ਆਉਂਦੀ ਹੈ। ਔਰ ਇਸ ਤਰ੍ਹਾਂ ਆਪਣੀਆਂ ਬਾਹਾਂ ਦੇ ਉੱਪਰ ਕੰਮ ਰਹੇਗਾ, ਬਹੁਤ ਪਿਆਰਾ ਜਿਹਾ ਸਾਫ ਸੁਥਰਾ ਤੁਹਾਨੂੰ ਕੰਮ ਮਿਲੇਗਾ, ਠੀਕ ਹੈ। ਬਾਕੀ ਵਰਕ ਤੁਸੀਂ ਵਧਾਉਣਾ ਘਟਾਉਣਾ ਉਹ ਤੁਹਾਡੇ ਹੱਥ ਦੇ ਵਿੱਚ ਹੈ, ਤੁਸੀਂ ਸਾਨੂੰ ਦੱਸ ਕੇ ਤੁਸੀਂ ਆਪਣਾ ਵਰਕ ਜਿਹੜਾ ਆਪਣੀ ਚੁਆਇਸ ਦੇ ਅਕੋਰਡਿੰਗ ਕਰਾ ਸਕਦੇ ਹੋ, ਠੀਕ ਹੈ ਜੀ। ਫੈਬਰਿਕ ਮੈਂ ਤੁਹਾਨੂੰ ਦੱਸ ਦਿੱਤਾ ਵੀ ਕਿਸੇ ਵੀ ਫੈਬਰਿਕ ਦੇ ਉੱਪਰ ਕਰਵਾਓ, ਜ਼ਰੂਰੀ ਨਹੀਂ ਕਿ ਕਾਟਨ ਦਿਖਾ ਰਿਹਾ ਤੇ ਤੁਸੀਂ ਕਾਟਨ ਤੇ ਹੀ ਕਰਵਾਉਣਾ। ਲਓ ਜੀ, ਇਸ ਤਰ੍ਹਾਂ ਰਹੇਗਾ ਨਾਲ ਦੁਪੱਟਾ, ਬਹੁਤ ਸੋਹਣਾ ਦੁਪੱਟਾ ਡਾਈ ਹੋਇਆ ਹੋਇਆ। ਸਿੰਗਲ ਡਾਈ ਕਰਾਉਣੇ ਦੁਪੱਟੇ, ਟਾਈ ਐਂਡ ਡਾਈ ਕਰਾਉਣੇ, ਉਹ ਤੁਸੀਂ ਸਾਨੂੰ ਆਪਣੇ ਮੈਜ਼ਰਮੈਂਟ ਦੇ ਵਿੱਚ ਸਾਰਾ ਕੁਝ ਮੈਂਸ਼ਨ ਕਰ ਸਕਦੇ ਹੋ, ਠੀਕ ਹੈ ਜੀ। ਅਗਰ ਤੁਸੀਂ ਪਾਰਟੀ ਵੇਅਰ ਸੂਟ ਰੈਡੀ ਕਰਾਉਣੇ ਨੇ, ਉਹਦੇ ਪਿੱਛੇ ਤੁਸੀਂ ਜਿੱਪ ਲਟਕਣ ਐਡ ਕਰਾਉਣਾ, ਸਾਰਾ ਕੁਝ ਤੁਸੀਂ ਸਾਨੂੰ ਮੈਜ਼ਰਮੈਂਟ ਦੇ ਵਿੱਚ ਦੱਸਣਾ, ਇਹ ਤੁਹਾਡਾ ਫਰਜ਼ ਹੈ ਸਾਨੂੰ ਦੱਸਣਾ, ਠੀਕ ਹੈ ਜੀ। ਬਾਕੀ ਜਿਹੜਾ ਕੰਮ ਰਹਿ ਗਿਆ ਜੋ ਸਾਡੇ ਕੋਲ ਲਿਖਤੀ ਰੂਪ ਦੇ ਵਿੱਚ ਆ ਗਿਆ, ਉਹ ਅਸੀਂ ਰੈਡੀ ਕਰਕੇ ਤੁਹਾਨੂੰ ਦੇਣਾ ਹੈ। ਲਓ ਜੀ, ਅਗਲਾ ਕਲਰ ਕੰਬੀਨੇਸ਼ਨ ਚੈੱਕ ਕਰੋ, ਬਹੁਤ ਸੋਹਣਾ। ਇਹ ਵੀ ਆਪਾਂ ਰੂਬੀ ਕਾਟਨ ਦੇ ਉੱਪਰ ਕੀਤਾ ਹੋਇਆ, ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣੀ ਕਾਟਨ ਹੈ ਐਂਡ ਬਹੁਤ ਹੀ ਪਿਆਰੀ ਜਿਹੀ ਸ਼ਾਈਨ ਹੈ ਇਹਦੇ ਵਿੱਚ, ਠੀਕ ਹੈ। ਤੁਸੀਂ ਇਸ ਨੂੰ ਕਿਸੇ ਵੀ ਫੈਬਰਿਕ ਦੇ ਉੱਪਰ ਬਣਾ ਸਕਦੇ ਹੋ, ਕਿਸੇ ਵੀ ਕਲਰ ਦੇ ਉੱਪਰ ਬਣਾ ਸਕਦੇ ਹੋ, ਠੀਕ ਹੈ। ਮਜੰਟਾ ਐਂਡ ਫਰੋਜ਼ੀ ਦਾ ਆਪਾਂ ਟੱਚ ਰੱਖਿਆ ਹੋਇਆ ਇੱਥੇ, ਤੁਸੀਂ ਦੇਖ ਸਕਦੇ ਹੋ ਸਾਰਾ ਹੀ ਮਸ਼ੀਨ ਵਰਕ ਦੇ ਵਿੱਚ ਕੰਮ ਰਹੇਗਾ ਐਂਡ ਨੈਕ ਦਾ ਕੰਮ ਰਹੇਗਾ, ਹੈਵੀ ਬਾਹਾਂ ਦੇ ਉੱਪਰ ਕੰਮ ਹੋਇਆ ਹੋਇਆ ਔਰ ਘੇਰੇ ਦੇ ਉੱਪਰ ਕੰਮ ਰਹੇਗਾ, ਠੀਕ ਹੈ ਜੀ। ਇਸ ਤਰ੍ਹਾਂ ਬਹੁਤ ਸੋਹਣਾ ਪਿਆਰਾ ਜਿਹਾ ਪੀਸ ਬਣਿਆ ਹੋਇਆ ਔਰ ਇਸ ਤਰ੍ਹਾਂ ਆਪਣੀ ਸਲਵਾਰ ਦੇ ਉੱਪਰ ਕੰਮ ਰਹੇਗਾ। ਸਕਿਨ ਗੋਲਡਨ ਕਲਰ ਦੇ ਵਿੱਚ ਆਪਾਂ ਇਹਦੀ ਸਲਵਾਰ ਰੈਡੀ ਕੀਤੀ ਹੋਈ ਨਾਲ ਔਰ ਸਲਵਾਰ ਦੇ ਉੱਪਰ ਇਸ ਤਰ੍ਹਾਂ ਕੰਮ ਰਹੇਗਾ। ਕਾਫੀ ਹੈਵੀ ਪੀਸ ਬਣਿਆ ਹੋਇਆ ਆ, ਦੇਖਣ ਨੂੰ ਇਹ ਮਸ਼ੀਨ ਵਰਕ ਦੇ ਵਿੱਚ ਹੈ, ਬਟ ਬਹੁਤ ਪਿਆਰਾ ਜਿਹਾ ਪਾਰਟੀ ਵੇਅਰ ਲੁੱਕ ਦੇ ਵਿੱਚ ਸੂਟ ਜਿਹੜਾ ਰੈਡੀ ਹੋਇਆ ਹੋਇਆ। ਕਲਰ ਕੰਬੀਨੇਸ਼ਨ ਤੁਹਾਡੀ ਚੁਆਇਸ ਰਹੇਗੀ, ਤੁਸੀਂ ਐਨੀ ਕਲਰ ਕੰਬੀਨੇਸ਼ਨ ਜਿਹੜਾ ਕਰਵਾ ਸਕਦੇ ਹੋ। ਲਓ ਜੀ, ਇਸ ਦੇ ਨਾਲ ਜਿਹੜਾ ਕੰਮ ਰਹੇਗਾ ਉਹ ਦੁਪੱਟੇ ਦੇ ਉੱਪਰ ਰਹੇਗਾ ਇਸ ਤਰ੍ਹਾਂ। ਫੋਰ ਸਾਈਡ ਤੁਸੀਂ ਦੇਖ ਸਕਦੇ ਹੋ ਕਟ ਵਰਕ ਰਹੇਗਾ ਦੁਪੱਟੇ ਦੇ ਉੱਪਰ ਔਰ ਚਾਰੋਂ ਕੋਨਿਆਂ ਦੇ ਉੱਪਰ ਇਸ ਤਰ੍ਹਾਂ ਫਲਾਵਰ ਬਣਿਆ ਹੋਇਆ। ਤੁਸੀਂ ਦੇਖੋ ਬਹੁਤ ਪਿਆਰਾ ਜਿਹਾ, ਜਿਵੇਂ ਸਾਡੀ ਸਲਵਾਰ ਦੇ ਉੱਪਰ ਫਲਾਵਰ ਬਣੇ ਹੋਏ ਨੇ ਉਸੇ ਤਰ੍ਹਾਂ ਹੀ ਦੁਪੱਟੇ ਦੇ ਉੱਪਰ ਬਣੇ ਹੋਏ ਨੇ, ਠੀਕ ਹੈ ਜੀ। ਕਾਟਨ ਟੱਚ ਦੇ ਵਿੱਚ ਦੁਪੱਟਾ ਰਹੇਗਾ, ਠੀਕ ਹੈ। ਜਿਹੜੀ ਟੱਚ ਦੇ ਵਿੱਚ ਸ਼ਰਟ ਦਾ ਕੱਪੜਾ ਉਸੇ ਟੱਚ ਦੇ ਵਿੱਚ ਆਪਾਂ ਦੁਪੱਟਾ ਰੈਡੀ ਕੀਤਾ ਹੋਇਆ। ਲਓ ਜੀ, ਬਹੁਤ ਪਿਆਰਾ ਜਿਹਾ।
ਅਗਰ ਤੁਹਾਨੂੰ ਮਜੰਟਾ ਥੋੜਾ ਡਾਰਕ ਲੱਗਦਾ, ਤੁਸੀਂ ਲਾਈਟ ਸ਼ੇਡ ਤੇ ਵੀ ਕਰਵਾ ਸਕਦੇ ਹੋ, ਠੀਕ ਹੈ। ਬਾਕੀ ਤੁਹਾਡੀ ਚੁਆਇਸ ਦੇ ਅਕੋਰਡਿੰਗ ਆਪਾਂ ਕੰਮ ਕਰਦੇ ਹਾਂ ਜੀ, ਜਿਵੇਂ ਦਾ ਤੁਸੀਂ ਲਾਈਕ ਕਰਦੇ ਤੁਸੀਂ ਉਸ ਤਰੀਕੇ ਨਾਲ ਰੈਡੀ ਕਰਵਾ ਸਕਦੇ ਹੋ। ਕਾਫੀ ਸਾਰੇ ਇਹ ਵਾਲੇ ਡਿਜ਼ਾਈਨ ਵੀ ਸਾਡੇ ਰੈਡੀ ਹੋਏ ਜੀ, ਸੇਮ ਕਲਰ ਦੇ ਉੱਪਰ ਸੇਮ ਡਿਜ਼ਾਈਨ। ਦੇਖੋ, ਬਹੁਤ ਪਿਆਰਾ ਲੱਗ ਰਿਹਾ ਜੀ ਇਹ। ਬਾਟਮ ਦੇ ਉੱਪਰ ਵੀ ਤੁਹਾਨੂੰ ਵਰਕ ਮਿਲੇਗਾ, ਦੁਪੱਟੇ ਦੇ ਉੱਪਰ ਵੀ ਤੁਹਾਨੂੰ ਵਰਕ ਮਿਲੇਗਾ, ਸ਼ਰਟ ਦੇ ਉੱਪਰ ਵੀ ਫੁੱਲ ਹੈਵੀ ਵਰਕ ਹੈ ਜੀ। ਕਲਰ ਕੰਬੀਨੇਸ਼ਨ ਆਪਾਂ ਤੁਹਾਨੂੰ ਦਿਖਾ ਦਿੱਤਾ, ਸਕਿਨ ਗੋਲਡਨ ਐਂਡ ਮਜੰਟਾ ਦੇ ਵਿੱਚ ਆਪਾਂ ਜਿਹੜਾ ਕੰਬੀਨੇਸ਼ਨ ਹੈ ਉਹ ਕਲਰ ਦਾ ਰੱਖਿਆ ਹੋਇਆ। ਸਕਰੀਨ ਦੇ ਉੱਪਰ ਆਪਣਾ WhatsApp number show ਹੋ ਰਿਹਾ, ਤੁਸੀਂ ਸਾਨੂੰ ਸਕਰੀਨਸ਼ਾਟ ਲੈ ਕੇ ਸਾਡੇ ਤੋਂ ਪ੍ਰਾਈਸ ਲੈ ਕੇ ਸੂਟ ਜਿਹੜਾ ਰੈਡੀ ਕਰਵਾ ਸਕਦੇ ਹੋ। ਇਹ ਵੀ ਸੇਮ ਹੀ ਬਣਿਆ ਹੋਇਆ ਜੀ ਇਸ ਤਰ੍ਹਾਂ। ਇਹ ਦੋਨਾਂ ਭੈਣਾਂ ਦੇ ਸੂਟ ਬਣੇ ਸੀ ਸੇਮ ਕਲਰ ਦੇ ਵਿੱਚ, ਠੀਕ ਹੈ ਜੀ। ਤੁਸੀਂ ਸਾਡੇ ਕੋਲ ਜਿੱਦਾਂ ਇਕੱਠੇ ਸੂਟ ਜਿਵੇਂ ਸੇਮ ਕਲਰ ਦੇ ਵੀ ਕਰਵਾਉਣੇ ਆ, ਉਹ ਵੀ ਤੁਸੀਂ ਕਰਵਾ ਸਕਦੇ ਹੋ।
Sajjad Tailor Khan.
ਲਓ ਜੀ, ਬਹੁਤ ਪਿਆਰਾ ਜਿਹਾ ਸੂਟ ਇਸ ਤਰ੍ਹਾਂ। ਇਹ ਰਹੇਗਾ ਜੀ ਪਿਓਰ ਕਰੇਪ ਦੇ ਉੱਪਰ, ਬਾਂਦਨੀ ਦੇ ਉੱਪਰ ਆਪਾਂ ਇਹ ਵਾਲਾ ਪੀਸ ਜਿਹੜਾ ਰੈਡੀ ਕੀਤਾ ਹੋਇਆ, ਠੀਕ ਹੈ। ਨੈਕ ਦੇ ਉੱਪਰ ਕੰਮ ਰਹੇਗਾ ਔਰ ਇਹ ਆਪਾਂ ਬਾਦਲਾ ਲਗਾ ਕੇ ਸਾਰਾ ਪੀਸ ਰੈਡੀ ਕੀਤਾ ਜੀ। ਬਾਦਲਾ ਔਰ ਜਰੀ ਦੇ ਕੰਮ ਦੇ ਵਿੱਚ ਕਾਫੀ ਫਰਕ ਹੁੰਦਾ ਜੀ। ਜਿਹੜਾ ਆਰੀ ਦਾ ਕੰਮ ਕਹਿ ਦਈਏ, ਅਗਰ ਇਹਦੇ ਉੱਪਰ ਆਪਾਂ ਆਰੀ ਦੇ ਨਾਲ ਕਰ ਦਿੰਦੇ ਉਹਦੀ ਪ੍ਰਾਈਸ ਘਟ ਜਾਣੀ ਸੀ, ਬਟ ਇਹ ਵਾਲੀ ਲੁੱਕ ਨਹੀਂ ਸੀ ਬਣਨੀ ਹੈਗੀ, ਠੀਕ ਹੈ ਜੀ। ਇਹ ਬਹੁਤ ਸੋਹਣਾ ਪਾਰਟੀ ਵੇਅਰ ਲੁੱਕ ਦੇ ਵਿੱਚ ਇਹ ਵਾਲਾ ਪੀਸ ਜਿਹੜਾ ਰੈਡੀ ਹੋਇਆ ਹੋਇਆ, ਮਸ਼ੀਨ ਐਂਡ ਬਾਦਲਾ ਲਗਾ ਕੇ ਆਪਾਂ ਇਹ ਵਾਲਾ ਪੀਸ ਜਿਹੜਾ ਰੈਡੀ ਕੀਤਾ ਹੋਇਆ ਜੀ। ਇਸ ਤਰ੍ਹਾਂ ਪਿਓਰ ਕਰੇਪ ਰਹੇਗੀ ਜੀ, ਕੋਈ ਸੈਮੀ ਫੈਬਰਿਕ ਨਹੀਂ ਹੈਗਾ, ਠੀਕ ਹੈ ਜੀ। ਸੈਮੀ ਦੇ ਵਿੱਚ ਪ੍ਰਾਈਸ ਘਟ ਜਾਏਗੀ, ਪਿਓਰ ਦੇ ਵਿੱਚ ਜੋ ਪ੍ਰਾਈਸ ਹੈਗੀ ਆਪਾਂ ਤੁਹਾਨੂੰ ਉਹੀ ਪ੍ਰਾਈਸ ਦਵਾਂਗੇ, ਠੀਕ ਹੈ। ਸਕਰੀਨਸ਼ਾਟ ਲੈ ਕੇ ਤੁਸੀਂ WhatsApp ਤੇ ਮੈਸੇਜ ਕਰ ਸਕਦੇ ਹੋ। ਅਗਰ ਕਿਸੇ ਭੈਣ ਦਾ ਆਰਡਰ ਸਾਡੇ ਕੋਲ ਚੱਲ ਰਿਹਾ, ਠੀਕ ਹੈ, ਤਾਂ ਤੁਸੀਂ ਸਾਨੂੰ ਮੈਸੇਜ ਕਰਕੇ ਆਪਣੇ ਆਰਡਰ ਵਾਸਤੇ ਕਨਫਰਮ ਕਰ ਸਕਦੇ ਹੋ, ਕਿਉਂਕਿ ਕਈ ਵਾਰ ਇਦਾਂ ਹੁੰਦਾ ਕਿ ਕਾਫੀ ਭੈਣਾਂ ਦੇ ਆਰਡਰ ਚੱਲ ਰਹੇ ਹੁੰਦੇ ਆ ਔਰ ਆਰਡਰ ਕਰਕੇ ਪਤਾ ਨਹੀਂ ਭੈਣਾਂ ਕਿੱਥੇ ਭੁੱਲ ਕੇ ਬਹਿ ਜਾਂਦੀਆਂ ਨੇ, ਫਿਰ ਮੈਸੇਜ ਨਹੀਂ ਕਰਦੇ ਹੈਗੇ। ਇਸ ਕਰਕੇ ਤੁਸੀਂ ਸਾਨੂੰ ਮੈਸੇਜ ਕਰਕੇ ਆਪਣਾ ਆਰਡਰ ਬਾਰੇ ਗੱਲ ਕਰਕੇ ਆਪਣੇ ਸੂਟ ਜਿਹੜੇ ਲੈ ਸਕਦੇ ਹੋ, ਠੀਕ ਹੈ ਜੀ। ਲਓ ਜੀ, ਇਸ ਤਰ੍ਹਾਂ ਰਹੇਗਾ ਦੁਪੱਟਾ, ਬਹੁਤ ਸੋਹਣਾ ਦੁਪੱਟਾ ਰੈਡੀ ਹੋਇਆ। ਦੋ ਕਲਰ ਦੇ ਆਪਾਂ ਇਹਦੇ ਵਿੱਚ ਟਾਈ ਐਂਡ ਡਾਈ ਦਿੱਤੀ ਹੋਈ ਹੈ। ਜੋ ਸਾਡੇ ਸੂਟ ਦੇ ਵਿੱਚ ਕਲਰ ਨੇ ਉਹੀ ਸਾਡੇ ਦੁਪੱਟੇ ਦੇ ਵਿੱਚ ਕਲਰ ਰਹਿਣਗੇ, ਠੀਕ ਹੈ ਜੀ। ਪਿਓਰ ਕਮਲ ਚਨੌਨ ਦਾ ਆਪਾਂ ਦੁਪੱਟਾ ਰੱਖਿਆ ਹੋਇਆ। ਤੁਸੀਂ ਸੈਮੀ ਦਾ ਕਰਾਓਗੇ ਪ੍ਰਾਈਸ ਘਟ ਜਾਏਗੀ, ਐਜ਼ it ਕਰਵਾਉਣਾ ਤੁਸੀਂ ਐਜ਼ it ਵੀ ਕਰਾ ਸਕਦੇ ਹੋ। ਔਰ ਹੋ ਸਕਦਾ ਕਿ ਇਹ ਵਾਲਾ ਕਲਰ ਹੁਣ ਸੇਮ ਨਾ ਮਿਲੇ, ਠੀਕ ਹੈ ਜੀ। ਕਰੇਪ ਦੇ ਵਿੱਚ ਜਿਹੜੇ ਕਲਰ ਹੋਣਗੇ ਤੁਸੀਂ ਦੱਸ ਦਿਓ ਸਾਨੂੰ, ਅਸੀਂ ਤੁਹਾਨੂੰ ਚਾਰਟ ਸੈਂਡ ਕਰ ਦਾਂਗੇ ਕਰੇਪ ਦੇ ਤਾਂ ਬਾਂਦਨੀ ਦਾ, ਠੀਕ ਹੈ ਜੀ। ਉਹਦੇ ਵਿੱਚੋਂ ਤੁਸੀਂ ਕਲਰ ਪਸੰਦ ਕਰਕੇ ਆਪਣੇ ਲਈ ਸੂਟ ਜਿਹੜਾ ਰੈਡੀ ਕਰਵਾ ਸਕਦੇ ਹੋ, ਕਿਉਂਕਿ ਕਾਫੀ ਸਾਰੇ ਸੂਟ ਸਾਡੇ ਇਹ ਵਾਲੇ ਕਲਰ ਦੇ ਉੱਪਰ ਬਣ ਚੁੱਕੇ ਨੇ, ਸੇਮ ਫੈਬਰਿਕ ਦੇ ਉੱਪਰ, ਸੇਮ ਕਲਰ ਦੇ ਉੱਪਰ। ਔਰ ਹੁਣ ਸਾਨੂੰ ਇਹ ਵਾਲਾ ਸਟਾਕ ਜਿਹੜਾ ਦੁਬਾਰਾ ਨਹੀਂ ਮਿਲ ਰਿਹਾ ਹੈਗਾ, ਕਿਉਂਕਿ ਸਾਡੀ ਜਿਹੜੀ ਅਸੀਂ ਕੰਪਨੀ ਤੋਂ ਮੰਗਵਾ ਰਹੇ ਹਾਂ, ਉਹ ਵੀ ਬਣਾ ਬਣਾ ਕੇ ਥੱਕ ਚੁੱਕੇ ਨੇ। ਹੁਣ ਕੁਝ ਨਵਾਂ ਤੁਹਾਡੇ ਲਈ ਲੈ ਕੇ ਆਵਾਂਗੇ ਬਾਂਧਨੀ ਦੇ ਵਿੱਚ, ਠੀਕ ਹੈ ਜੀ। ਤੁਸੀਂ ਸਾਨੂੰ ਦੱਸ ਦਿਓ ਕਿ ਤੁਸੀਂ ਕੋਈ ਹੋਰ ਕਲਰ ਲਾਈਕ ਕਰਦੇ ਹੋ। ਹੋ ਸਕਦਾ ਕਿ ਜਿਹੜਾ ਹੁਣ ਨਵਾਂ ਬਾਂਧਨੀ ਦੇ ਪ੍ਰਿੰਟ ਆਏ ਨੇ, ਡਿਜ਼ਾਈਨ ਆਏ ਨੇ, ਉਹਦੇ ਵਿੱਚ ਥੋੜੀ ਬਹੁਤੀ ਮਿਲਦੀ ਜੁਲਦੀ ਸ਼ੇਡ ਜਿਹੜੀ ਆ ਗਈ ਹੋਵੇ। ਆਪਾਂ ਤੁਹਾਨੂੰ ਚਾਰਟ ਸੈਂਡ ਕਰ ਦਾਂਗੇ, ਤੁਸੀਂ ਐਜ਼ it is ਜਿਹੜਾ ਡਿਜ਼ਾਈਨ ਹੈ ਤੁਸੀਂ ਰੈਡੀ ਕਰਵਾ ਸਕਦੇ ਹੋ। ਲਓ ਜੀ, ਕਲਰ ਚੈੱਕ ਕਰੋ, ਬਹੁਤ ਸੋਹਣਾ ਕਲਰ ਹੈ ਜੀ। ਫੈਬਰਿਕ ਕਾਟਨ ਦੇ ਵਿੱਚ ਰਹੇਗਾ, ਬਹੁਤ ਸੋਹਣੀ ਕਾਟਨ ਹੈ, ਵਧੀਆ ਵਾਲੀ ਕਾਟਨ ਲੱਗੀ ਹੋਈ ਹੈ। ਕੋਈ ਹਲਕੀ ਫੁਲਕੀ ਕਾਟਨ ਆਪਾਂ ਨਹੀਂ ਐਡ ਕਰਦੇ ਹੈਗੇ, ਠੀਕ ਹੈ ਜੀ। ਪਹਿਲਾਂ ਵੀ ਤੁਹਾਡੇ ਨਾਲ ਸੇਮ ਡਿਜ਼ਾਈਨ ਸ਼ੇਅਰ ਕਰ ਚੁੱਕੇ ਆ, ਕਿਉਂਕਿ ਜਦੋਂ ਆਪਾਂ ਤੁਹਾਨੂੰ ਪਤਾ ਹੈ ਕਿ ਜਿਹੜੇ ਆਪਣੇ ਡਿਜ਼ਾਈਨ ਰਿਪੀਟ ਹੁੰਦੇ, ਉਹਨਾਂ ਦੇ ਵਿੱਚ ਕੋਈ ਨਾ ਕੋਈ ਗੱਲ ਤਾਂ ਹੁੰਦੀ ਹੈ ਜ਼ਰੂਰ, ਹਨਾ, ਤਾਂ ਹੀ ਉਹ ਡਿਜ਼ਾਈਨ ਰਿਪੀਟ ਹੁੰਦੇ ਨੇ। ਤੇ ਇਹ ਸੇਮ ਆਪਾਂ ਪਹਿਲਾਂ ਤੁਹਾਡੇ ਨਾਲ ਸ਼ੇਅਰ ਕੀਤਾ ਸੀ, ਸੇਮ ਹੀ ਫਿਰ ਕਿਸੇ ਹੋਰ ਭੈਣ ਨੇ ਆਰਡਰ ਕੀਤਾ ਕਿ ਉਹ ਕਹਿੰਦੇ ਨੈਕ ਵੀ ਸੇਮ ਚਾਹੀਦਾ, ਸਾਰਾ ਕੁਝ ਐਜ਼ it is ਚਾਹੀਦਾ। ਦੇਖੋ ਜੀ, ਬਹੁਤ ਸੋਹਣਾ ਬਾਹਾਂ ਦੇ ਉੱਪਰ ਕੰਮ ਹੋਇਆ ਹੋਇਆ, ਲਾਈਟ ਐਂਡ ਡਾਰਕ the combination ਆਪਾਂ ਇੱਥੇ ਰੱਖਿਆ ਹੋਇਆ। ਕੁਝ ਵੀ ਤੁਹਾਨੂੰ ਜ਼ਿਆਦਾ ਇਹਦੇ ਵਿੱਚ ਨਹੀਂ ਮਿਲੇਗਾ। ਬਹੁਤ ਸੋਹਣਾ ਡੀਸੈਂਟ ਜਿਹਾ ਪੀਸ ਜਿਹੜਾ ਬਣਿਆ ਹੋਇਆ। ਇਸ ਤਰ੍ਹਾਂ ਆਪਣੇ ਘੇਰੇ ਤੋਂ ਲੈ ਕੇ ਉੱਪਰ ਹਿੱਪ ਤੱਕ ਜਿਹੜਾ ਕੰਮ ਹੈ ਉਹ ਕੀਤਾ ਹੋਇਆ, ਬਹੁਤ ਹੀ ਪਿਆਰਾ ਜਿਹਾ। ਫੈਬਰਿਕ ਬਹੁਤ ਜ਼ਿਆਦਾ ਸੌਫਟ ਹੈ ਜੀ, ਠੀਕ ਹੈ। ਅਗਰ ਤੁਸੀਂ ਇਸ ਨੂੰ ਕਰੇਪ ਤੇ ਕਰਾਓਗੇ, ਥੋੜੀ ਜਿਹੀ ਪ੍ਰਾਈਸ ਵੱਧ ਜਾਏਗੀ। ਅਗਰ ਤੁਸੀਂ ਸੇਮ ਫੈਬਰਿਕ ਤੇ ਕਰਾਓਗੇ, ਜੋ ਪ੍ਰਾਈਸ ਇਹਦੀ ਹੈਗੀ ਤੁਹਾਨੂੰ ਆਪਾਂ ਉਹੀ ਇਹਦੀ ਪ੍ਰਾਈਸ ਜਿਹੜੀ ਮੈਂਸ਼ਨ ਕਰਾਂਗੇ, ਠੀਕ ਹੈ। ਲਓ ਜੀ, ਇਸ ਤਰ੍ਹਾਂ ਲਾਈਨਿੰਗ ਕਿਹੜੀ ਐਡ ਕਰਵਾਉਣੀ ਤੁਸੀਂ, ਕਾਟਨ ਦੀ, ਟਾਫਟਾ ਦੀ, ਪਲੀਜ਼ ਸਾਨੂੰ ਆਪਣੇ ਟੇਸਟ ਬਾਰੇ ਜ਼ਰੂਰ ਦੱਸ ਦਿਆ ਕਰੋ ਸਾਡੇ ਨਾਲ ਗੱਲ ਕਰਕੇ WhatsApp ਤੇ, ਠੀਕ ਹੈ ਜੀ। ਕਿਉਂਕਿ ਜਿੰਨਾ ਚਿਰ ਸਾਨੂੰ ਤੁਹਾਡੇ ਟੇਸਟ ਦਾ ਨਹੀਂ ਪਤਾ ਲੱਗਦਾ, ਓਨਾ ਚਿਰ ਆਪਾਂ ਸੂਟ ਜਿਹੜੇ ਨਹੀਂ ਰੈਡੀ ਕਰ ਸਕਦੇ, ਹਨਾ। ਤੇ ਬਟ ਕੁਝ ਭੈਣਾਂ ਨੂੰ ਸਾਡੇ ਤੇ ਬਹੁਤ ਜ਼ਿਆਦਾ ਟਰਸਟ ਹੈ, ਉਹ ਕਹਿੰਦੇ ਕਿ ਅਮਨ ਆਪਣੀ ਚੁਆਇਸ ਦੇ ਅਕੋਰਡਿੰਗ ਹੀ ਰੈਡੀ ਕਰ ਦਿਓ, ਜੋ ਤੁਹਾਨੂੰ ਸਹੀ ਲੱਗਦਾ ਕਿ ਕਿਹੜੇ ਫੈਬਰਿਕ ਨੀਚੇ ਕਿਹੜੀ ਲਾਈਨਿੰਗ ਲੱਗੇਗੀ, ਤੇ ਤੁਸੀਂ ਉਹੀ ਐਡ ਔਨ ਕਰ ਦਿਓ, ਠੀਕ ਹੈ। ਵੈਸੇ ਸਾਨੂੰ ਸਭ ਪਤਾ ਹੁੰਦਾ ਵੀ ਕਿਹੜੇ ਫੈਬਰਿਕ ਦੇ ਥੱਲੇ ਸਾਨੂੰ ਕਿਹੜੀ ਲਾਈਨਿੰਗ ਐਡ ਕਰਨੀ ਚਾਹੀਦੀ, ਤੁਸੀਂ ਇਸ ਚੀਜ਼ ਦੀ ਬਿਲਕੁਲ ਵੀ ਟੈਨਸ਼ਨ ਨਾ ਲਿਆ ਕਰੋ। ਬਟ ਉਸ ਤੋਂ ਇਲਾਵਾ ਅਗਰ ਤੁਹਾਨੂੰ ਕੁਝ ਹੋਰ ਚਾਹੀਦਾ ਨਾ, ਤੁਸੀਂ ਕੋਈ ਹੋਰ ਲਾਈਨਿੰਗ ਐਡ ਕਰਵਾਉਣੀ ਹੈ ਜਾਂ ਕਾਟਨ ਦੀ, ਟਾਫਟਾ ਦੀ, ਡਿਸੀਨ ਦੀ, ਉਹ ਤੁਸੀਂ ਸਾਨੂੰ ਦੱਸ ਸਕਦੇ ਹੋ, ਠੀਕ ਹੈ। ਲਓ ਜੀ, ਕਾਟਨ ਟਸ ਦੇ ਵਿੱਚ ਹੀ ਆਪਾਂ ਦੁਪੱਟਾ ਇੱਥੇ ਰੈਡੀ ਕੀਤਾ ਹੋਇਆ, ਕਿਉਂਕਿ ਮੋਸਟਲੀ ਜਿਹੜੇ ਸਾਡੇ ਫੋਰਨ ਵਾਲੀਆਂ ਭੈਣਾਂ ਨੇ, ਉਹਨਾਂ ਨੇ ਗੁਰਦੁਆਰਾ ਸਾਹਿਬ ਵੀ ਸੂਟ ਰੈਡੀ ਕਰਵਾਏ ਹੁੰਦੇ ਨੇ ਔਰ ਉਹਨਾਂ ਨੂੰ ਇਹੀ ਹੁੰਦਾ ਕਿ ਸਾਡੇ ਦੁਪੱਟੇ ਜਿਹੜੇ ਸਿਰ ਦੇ ਉੱਪਰ ਟਿਕਣ। ਤਾਂ ਬਿਲਕੁਲ ਭੈਣੋ, ਤੁਹਾਨੂੰ ਇਸ ਤਰ੍ਹਾਂ ਦੀ ਕੋਈ ਵੀ ਟੈਨਸ਼ਨ ਲੈਣ ਦੀ ਜ਼ਰੂਰਤ ਨਹੀਂ ਹੈਗੀ ਕਿ ਸਾਡਾ ਦੁਪੱਟਾ ਪਤਾ ਨਹੀਂ ਕਿਵੇਂ ਦਾ ਬਣੇਗਾ, ਕਿਵੇਂ ਦਾ ਨਹੀਂ। ਹੁਣ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਦੁਪੱਟਾ ਆਪਾਂ ਇੱਥੇ ਰੈਡੀ ਕੀਤਾ ਔਰ ਪ੍ਰੋਪਰ ਕਲਰ ਮੈਚ ਹੋ ਰਿਹਾ। ਜਦ ਕੁਝ ਹੁੰਦਾ ਹੈ ਕਿ ਜਿੱਦਾਂ ਆਪਾਂ ਕਰੇਪ ਦੇ ਉੱਪਰ ਸੂਟ ਰੈਡੀ ਕੀਤਾ ਔਰ ਉਹਦੇ ਨਾਲ ਦੁਪੱਟਾ ਤੁਸੀਂ ਕਹਤਾ ਵੀ ਕਾਟਨ ਟਸ ਤੇ ਲਾ ਦਿਓ ਹਨਾ, ਤਾਂ ਉਹ ਕਲਰ ਕੰਬੀਨੇਸ਼ਨ ਨਹੀਂ ਮੈਚ ਹੁੰਦਾ। ਕਈ ਵਾਰ ਕਾਟਨ ਦਾ ਦੁਪੱਟਾ ਸੂਟ ਹੁੰਦਾ ਤਾਂ ਤੁਸੀਂ ਕਹਿੰਦੇ ਕਿ ਦੁਪੱਟਾ ਚਨੌਨ ਦਾ ਲਗਾ ਦਿਓ, ਉਹਦੇ ਨਾਲ ਥੋੜਾ ਜਿਹਾ ਫਰਕ ਪੈ ਜਾਂਦਾ ਸ਼ਾਈਨ ਦੇ ਵਿੱਚ, ਠੀਕ ਹੈ ਜੀ। ਤੇ ਜਿਹੜਾ ਕਾਟਨ ਸੂਟ ਨਾਲ ਦੁਪੱਟਾ ਸਹੀ ਲੱਗਦਾ ਅਸੀਂ ਉਹੀ ਐਡ ਕਰ ਦਿੰਨੇ ਆ, ਜਿਹੜਾ ਕਰੇਪ ਨਾਲ ਸਹੀ ਲੱਗਦਾ ਅਸੀਂ ਕਰੇਪ ਦੇ ਨਾਲ ਐਡ ਕਰ ਦਿੰਨੇ ਆ। ਬਟ ਤੁਸੀਂ ਅਗਰ ਸਾਨੂੰ ਫੋਰਸ ਕਰਦੇ ਹੋ ਕਿ ਨਹੀਂ, ਸਾਨੂੰ ਪਿਓਰ ਹੀ ਚਾਹੀਦਾ ਦੁਪੱਟਾ, ਚਾਹੇ ਕਾਟਨ ਦਾ ਸੂਟ ਹੈ, ਤਾਂ ਆਪਾਂ ਤੁਹਾਡੀ ਚੁਆਇਸ ਦੇ ਅਕੋਰਡਿੰਗ ਹੀ ਦੁਪੱਟਾ ਜਿਹੜਾ ਲਗਾਵਾਂਗੇ। ਲਓ ਜੀ, ਬਹੁਤ ਪਿਆਰਾ ਜਿਹਾ ਆਰੀ ਵਰਕ ਦੇ ਵਿੱਚ ਇਹ ਵਾਲਾ ਪੀਸ ਜਿਹੜਾ ਰੈਡੀ ਹੋਇਆ ਹੋਇਆ, ਤੁਸੀਂ ਦੇਖ ਸਕਦੇ ਹੋ। ਦੇਖਣ ਨੂੰ ਸਿੰਪਲ ਜਿਹਾ ਲੱਗ ਰਿਹਾ ਕਿ ਬਸ ਸਿੰਪਲ ਅੰਬੀਆਂ ਬਣੀਆਂ, ਸੈਂਟਰ ਪੈਨਲ ਬਣਿਆ ਹੋਇਆ, ਬਟ ਸੂਟ ਦੀ ਅਗਰ ਮੈਂ ਲੁੱਕ ਦੀ ਗੱਲ ਕਰਾਂ ਤਾਂ ਬਹੁਤ ਪਿਆਰੀ ਜਿਹੀ ਲੁੱਕ ਆਉਂਦੀ ਹੈ ਜੀ ਸੂਟ ਬਣਨ ਤੋਂ ਬਾਅਦ, ਔਰ ਤੁਸੀਂ ਜਦੋਂ ਵੇਅਰ ਕਰੋਗੇ ਤੁਹਾਨੂੰ ਪ੍ਰੋਪਰ ਲੁੱਕ ਜਿਹੜੀ ਦੀ ਪਤਾ ਲੱਗੇਗੀ। ਬਹੁਤ ਸੋਹਣਾ ਸਿੰਪਲ ਜਿਹਾ ਨੈਕ ਰੈਡੀ ਕੀਤਾ ਆਪਾਂ ਤੇ ਬਟਨ ਦਿੱਤੇ ਹੋਏ ਨੇ, ਪੋਟਲੀ ਬਟਨ ਤੋਂ ਕੁਝ ਹਟ ਕੇ ਆਪਾਂ ਨੇ ਇਸ ਵਾਰ ਕੀਤਾ। ਬਹੁਤ ਸੋਹਣਾ ਨੈਕ ਬਣਿਆ ਹੋਇਆ, ਤੁਸੀਂ ਦੇਖ ਸਕਦੇ ਹੋ। ਸੈਂਟਰ ਪੈਨਲ ਰਹੇਗਾ, ਇਸ ਤਰ੍ਹਾਂ ਬਾਹਾਂ ਦੇ ਉੱਪਰ ਕੰਮ ਰਹੇਗਾ।
ਇੱਕ ਇੱਕ ਅੰਬੀ ਜਿਹੜੀ ਸਾਡੀਆਂ ਬਾਹਾਂ ਦੇ ਉੱਪਰ ਬਣੀ ਹੋਈ ਹੈ, ਠੀਕ ਹੈ ਜੀ। ਤੁਸੀਂ ਇਸ ਨੂੰ ਕਰੇਪ ਤੇ ਕਰਵਾਓ, ਸਿਲਕ ਤੇ ਕਰਵਾਓ, ਐਨੀ ਫੈਬਰਿਕ ਦੇ ਉੱਪਰ ਤੁਸੀਂ ਕਰਵਾ ਸਕਦੇ ਹੋ। ਜਿਹੜੀਆਂ ਭੈਣਾਂ ਕਾਫੀ ਹੈਵੀ ਸੂਟ ਨਹੀਂ ਵੇਅਰ ਕਰ ਸਕਦੀਆਂ, ਤੁਸੀਂ ਇਸ ਤਰ੍ਹਾਂ ਦੇ ਸਿੰਪਲ ਸੋਬਰ ਜਿਹੇ ਡਿਜ਼ਾਈਨ ਕਿਸੇ ਵੀ ਫੈਬਰਿਕ ਦੇ ਉੱਪਰ ਤੁਸੀਂ ਬਣਾ ਸਕਦੇ ਹੋ, ਠੀਕ ਹੈ ਜੀ। ਕਰੇਪ ਤੇ ਬਣਾਓਗੇ ਇਹਦੀ ਗ੍ਰੇਸ ਹੋਰ ਜ਼ਿਆਦਾ ਸੋਹਣੀ ਆਏਗੀ ਔਰ ਪਾਰਟੀ ਵੇਅਰ ਲੁੱਕ ਦੇ ਵਿੱਚ ਤੁਹਾਡਾ ਸੂਟ ਜਿਹੜਾ ਰੈਡੀ ਹੋ ਜਾਏਗਾ। ਇਸ ਤਰ੍ਹਾਂ ਰਹੋ ਜੀ, ਸਲਵਾਰ ਦੇ ਉੱਪਰ ਕੰਮ ਰਹੇਗਾ, ਠੀਕ ਹੈ। ਬਹੁਤ ਪਿਆਰਾ ਜਿਹਾ ਕੰਮ ਸਲਵਾਰ ਦੇ ਉੱਪਰ ਹੋਇਆ ਹੋਇਆ। ਔਰ ਦੁਪੱਟਾ ਇਹਦੇ ਨਾਲ ਸਿੰਪਲ ਆਪਾਂ ਟਾਈ ਐਂਡ ਡਾਈ ਰੱਖੀ ਹੋਈ ਹੈ, ਬੇਸ ਕਲਰ ਗ੍ਰੀਨ ਜਿਹਾ ਰੱਖ ਕੇ ਮਹਿੰਦੀ ਗ੍ਰੀਨ ਜਿਹਾ ਔਰ ਮਹਿਰੂਨ ਕਲਰ ਦਾ ਵਿੱਚ ਟੱਚ ਦਿੱਤਾ ਹੋਇਆ। ਦੁਪੱਟਾ ਰੈਡੀ ਹੋ ਰਿਹਾ, ਇਸ ਕਰਕੇ ਤੁਹਾਨੂੰ ਆਪਾਂ ਸ਼ੋਅ ਨਹੀਂ ਕਰ ਸਕੇ, ਠੀਕ ਹੈ ਜੀ। ਤੁਹਾਨੂੰ ਜਿਵੇਂ ਦੱਸਿਆ ਵੀ ਕਿਸੇ ਵੀ ਕਲਰ ਦੇ ਉੱਪਰ, ਕਿਸੇ ਵੀ ਫੈਬਰਿਕ ਦੇ ਉੱਪਰ ਤੁਸੀਂ ਇਹ ਵਾਲਾ ਸੂਟ ਜਿਹੜਾ ਰੈਡੀ ਕਰਵਾ ਸਕਦੇ ਹੋ। ਜ਼ਰੂਰੀ ਨਹੀਂ ਕਿ ਜੋ ਤੁਹਾਨੂੰ ਦਿਖਾਇਆ ਤੁਸੀਂ ਉਹੀ ਰੈਡੀ ਕਰਾਉਣਾ। ਔਰ ਪਲੀਜ਼ ਭੈਣੋ, ਰਿਕੁਐਸਟ ਹੈ ਤੁਹਾਨੂੰ ਸਾਰਿਆਂ ਨੂੰ, ਅਲੱਗ ਤੋਂ ਪਿਕਚਰ ਜਿਹੜੀ ਨਾ ਕਿਹਾ ਕਰੋ ਕਿ ਪਿਕਚਰ ਸੈਂਡ ਕਰ ਦਿਓ, ਕਿਉਂਕਿ ਹੁਣ ਜਿਵੇਂ ਤੁਹਾਨੂੰ ਇਹ ਸੂਟ ਦਿਖਾਏ ਨੇ ਅਸੀਂ, ਹਨਾ, ਤਾਂ ਇਹ ਜਿਵੇਂ ਵੀਡੀਓ ਸ਼ੂਟ ਹੋ ਗਈ, ਨਾਲ ਦੀ ਨਾਲ ਇਹ ਸੂਟਾਂ ਦੇ ਜਿਹੜੇ ਪੈਕਿੰਗ ਹੋ ਜਾਣੀ ਹੈ ਔਰ ਕੋਰੀਅਰ ਚਲੇ ਜਾਣੇ ਨੇ, ਠੀਕ ਹੈ ਜੀ। ਲਓ ਜੀ, ਬਹੁਤ ਪਿਆਰਾ ਜਿਹਾ ਡਿਜ਼ਾਈਨ, ਬਹੁਤ ਜ਼ਿਆਦਾ ਸੋਹਣਾ, ਔਰ ਤੁਸੀਂ ਮੇਰੇ ਵੀ ਪਾਇਆ ਹੋਇਆ ਦੇਖਿਆ ਹੋਇਆ ਔਰ ਤੁਹਾਨੂੰ ਇਹ ਵੀ ਆਪਾਂ ਦਿਖਾ ਰਹੇ ਹਾਂ। ਬਹੁਤ ਟਾਈਮ ਤੋਂ ਸਾਡਾ ਇਹ ਵਾਲਾ ਡਿਜ਼ਾਈਨ ਬਣ ਰਿਹਾ ਔਰ ਇਸ ਡਿਜ਼ਾਈਨ ਦਾ ਕੀ ਕਹਾਂ ਕਿ ਸਭ ਦੇ ਦਿਲ ਦੇ ਉੱਪਰ ਰਾਜ ਕੀਤਾ ਇਹ ਵਾਲਾ ਡਿਜ਼ਾਈਨ ਨੇ। ਔਰ ਕਲਰ ਕੰਬੀਨੇਸ਼ਨ ਦੀ ਅਗਰ ਮੈਂ ਗੱਲ ਕਰਾਂ ਤਾਂ ਬਹੁਤ ਸੋਹਣਾ ਕਲਰ ਕੰਬੀਨੇਸ਼ਨ ਆ, ਲਾਈਟ ਐਂਡ ਡਾਰਕ the combination ਜਿਹੜਾ ਬਣਿਆ ਹੋਇਆ, ਠੀਕ ਹੈ ਜੀ। ਹੁਣ ਬਾਂਧਨੀ ਦੇ ਵਿੱਚ ਸਾਡੇ ਕੋਲ ਇਹ ਵਾਲਾ ਡਿਜ਼ਾਈਨ ਆਇਆ ਸੀ, ਇਹ ਵੀ ਸਾਰਾ ਸੋਲਡ ਆਊਟ ਹੋ ਚੁੱਕਿਆ, ਠੀਕ ਹੈ। ਅਗਰ ਤੁਸੀਂ ਇਸ ਤਰ੍ਹਾਂ ਦਾ ਕਲਰ ਬਣਾਉਣਾ ਚਾਹੁੰਦੇ ਹੋ ਲਾਈਟ, ਆਪਾਂ ਤੁਹਾਨੂੰ ਇਹਦਾ ਪ੍ਰੋਪਰ ਡਿਜ਼ਾਈਨ ਜਿਹੜਾ ਆਏ ਹੋਏ ਨਵੇਂ ਨਵੇਂ ਕਲਰ ਚਾਰਟ ਆਇਆ, ਉਹ ਤੁਹਾਨੂੰ ਸੈਂਡ ਕਰਾਂਗੇ। ਉਹਨਾਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਡਿਜ਼ਾਈਨ ਪਸੰਦ ਹੋਇਆ, ਤੁਸੀਂ ਸਾਨੂੰ ਵਾਪਸ ਸਕਰੀਨਸ਼ਾਟ ਭੇਜ ਕੇ ਇਵੇਂ ਦਾ ਸੇਮ ਡਿਜ਼ਾਈਨ ਜਿਹੜਾ ਰੈਡੀ ਕਰਵਾ ਸਕਦੇ ਹੋ, ਠੀਕ ਹੈ ਜੀ। ਲਓ ਜੀ, ਪਹਿਲਾਂ ਜਿਹੜਾ ਤੁਹਾਨੂੰ ਬੋਟਲ ਗ੍ਰੀਨ ਦਿਖਾਇਆ, ਮਹਿੰਦੀ ਗ੍ਰੀਨ ਜਿਹਾ, ਉਹ ਆਪਾਂ ਪਿਓਰ ਕਰੇਪ ਤੇ ਦਿਖਾਇਆ। ਇਹ ਵਾਲਾ ਜਿਹੜਾ ਡਿਜ਼ਾਈਨ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਬਾਂਧਨੀ ਦਾ, ਇਹ ਪਿਓਰ ਔਰਗੈਂਜ਼ਾ ਦੇ ਉੱਪਰ ਦਿਖਾ ਰਹੇ ਹਾਂ ਜੀ। ਇਸ ਤਰ੍ਹਾਂ ਆਪਣੇ ਘੇਰੇ ਦੇ ਉੱਪਰ ਕੰਮ ਰਹੇਗਾ, ਦੋ ਫਲਾਵਰ ਘੇਰੇ ਦੇ ਉੱਪਰ ਬਣੇ ਹੋਏ ਨੇ। ਬਹੁਤ ਸੋਹਣਾ ਲਾਈਟ ਡਾਰਕ ਜਿਹੜਾ ਕੰਬੀਨੇਸ਼ਨ ਬਣਿਆ ਹੋਇਆ, ਬਹੁਤ ਜ਼ਿਆਦਾ ਸੋਹਣਾ ਲੱਗ ਰਿਹਾ ਹੈ ਜੀ, ਕਿਉਂਕਿ ਨਾ ਤਾਂ ਇਹ ਰੈੱਡ ਕਲਰ ਡਾਰਕ ਲੱਗ ਰਿਹਾ ਔਰ ਨਾ ਹੀ ਹੈ ਨਾ ਇਹ ਲਾਈਟ ਲੱਗ ਰਿਹਾ, ਕਿਉਂਕਿ ਲਾਈਟ ਕਲਰ ਵੀ ਹੈਗਾ ਔਰ ਡਾਰਕ ਕਲਰ ਵੀ ਹੈਗਾ। ਬਹੁਤ ਸੋਹਣਾ ਕਲਰ ਕੰਬੀਨੇਸ਼ਨ ਹੈ ਲਾਈਟ ਐਂਡ ਡਾਰਕ ਦਾ। ਔਰ ਇਹਨਾਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਕਲਰ ਡਿਜ਼ਾਈਨ ਪਸੰਦ ਹੈ, ਸਕਰੀਨਸ਼ਾਟ ਲੈ ਕੇ ਤੁਸੀਂ ਸਾਨੂੰ WhatsApp ਤੇ ਮੈਸੇਜ ਕਰ ਸਕਦੇ ਹੋ। ਔਰ ਅਗਰ ਤੁਹਾਨੂੰ ਕੋਈ ਆਪਣਾ ਡਿਜ਼ਾਈਨ ਪਸੰਦ ਹੈ, ਅਗਰ ਤੁਸੀਂ ਫੈਬਰਿਕ ਬਾਰੇ ਨੌਲੇਜ ਰੱਖਦੇ ਹੋ, ਠੀਕ ਹੈ, ਤੁਸੀਂ ਸਾਡੇ ਨਾਲ ਫੋਨ ਤੇ ਗੱਲ ਕਰਕੇ ਆਪਣਾ ਆਰਡਰ ਜਿਹੜਾ ਸਾਨੂੰ ਜਿਹੜਾ ਦੇਣਾ ਚਾਹੁੰਦੇ ਹੋ, ਉਸ ਤੋਂ ਪਹਿਲਾਂ ਤੁਸੀਂ ਸਾਰਾ ਕਨਫਰਮ ਕਰ ਸਕਦੇ ਹੋ, ਠੀਕ ਹੈ ਜੀ। ਲੋ ਜੀ, ਉਮੀਦ ਕਰਦੇ ਹਾਂ ਕਿ ਤੁਹਾਨੂੰ ਜਿਹੜੀ ਸਾਡੀ ਅੱਜ ਵਾਲੀ ਕਲੈਕਸ਼ਨ ਹੈ ਉਹ ਵਧੀਆ ਲੱਗੀ ਹੋਏਗੀ। ਅਗਰ ਵਧੀਆ ਲੱਗੀ, ਪਲੀਜ਼ ਲਾਈਕ, ਸ਼ੇਅਰ, ਪਿਆਰਾ ਜਿਹਾ ਮੈਸੇਜ ਜ਼ਰੂਰ ਕਰਕੇ ਜਾਇਓ। ਮਿਲਦੇ ਹਾਂ ਜੀ ਨਵੀਂ ਕਲੈਕਸ਼ਨ ਦੇ ਨਾਲ, ਤੇ ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।